Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਅੱਜ ਸਾਡੇ ਬੱਚੇ ਸਾਡੇ ਨਾਲ, ਸਾਡੀ ਟੀਮ ਦੇ ਮੈਂਬਰ, ਸੱਚਾ ਦਸਵੰਧ ਸੇਵਾ ਕਲੱਬ ਵਾਲੇ ਵੀਰ ਲੀਣਾ ਪਿੰਡ ਤੋਂ, ਇਹ ਸਾਰੇ ਮੈਂਬਰ ਅੱਜ ਸਾਡੇ ਨਾਲ ਲੱਗ ਕੇ ਸੇਵਾ ਕਰਾ ਰਹੇ ਆ, ਕਿਉਂਕਿ ਹੁਣ ਮੌਸਮ ਬਦਲ ਰਿਹਾ, ਮੀਂਹ ਪਏ ਆ ਪਿੱਛੇ ਜੇ, ਮੀਂਹ ਦੇ ਵਿੱਚ ਸਟੋਰਾਂ ਦੇ ਵਿੱਚ ਪਿਆ ਸਮਾਨ ਸਾਡਾ ਖਰਾਬ ਹੋ ਰਿਹਾ ਸੀ। ਹੁਣ ਸਰਦੀਆਂ ਆ ਰਹੀਆਂ ਮੂਹਰੇ, ਸਾਰੇ ਭਾਂਡੇ ਕੱਢ ਕੇ, ਸਮਾਨ ਕੱਢ ਕੇ ਧੁੱਪ ਲਵਾ ਰਹੇ ਆ। ਜਿਹੜੀ ਚੀਜ਼ ਸਾਡੇ ਵਰਤਣ ਯੋਗ ਆ ਉਹ ਰੱਖ ਕੇ, ਬਾਕੀ ਜਿਹੜੀ ਵੰਡਣ ਯੋਗ ਆ ਵੰਡੀ ਜਾਊਗੀ। ਤੇ ਅੱਜ ਇਹ ਸਾਰੇ ਵੀਰ ਸਾਡੇ ਸਾਡੇ ਨਾਲ ਸੇਵਾਵਾਂ ਕਰ ਰਹੇ ਨੇ। ਇਸੇ ਤਰ੍ਹਾਂ ਹੀ ਜਿਹੜੇ ਨੌਜਵਾਨ ਵੀਰ ਨੇ ਪਿੰਡਾਂ ਦੇ ਵਿੱਚ, ਜੇ ਤੁਸੀਂ ਵੀਰੇ ਸਾਡੇ ਨਾਲ ਆ ਕੇ ਦੋ ਦੋ, ਚਾਰ ਚਾਰ, ਪੰਜ ਪੰਜ ਬੰਦੇ ਰਲ ਕੇ ਗਰੁੱਪ ਦੇ ਵਿੱਚ ਹਾੜੀ ਸਾਉਣੀ ਜਦੋਂ ਵੀ ਤੁਹਾਡੇ ਕੋਲੇ ਸਮਾਂ ਹੁੰਦਾ, ਪੰਜ ਪੰਜ, ਦਸ ਦਸ ਮੁੰਡੇ ਪਿੰਡਾਂ 'ਚੋਂ ਆ ਜਾਇਆ ਕਰੋ, ਆ ਕੇ ਸਾਡੇ ਨਾਲ ਸੇਵਾ ਕਰਾ ਦਿਆ ਕਰੋ। ਸਫਾਈਆਂ ਕਰਨੀਆਂ ਹੁੰਦੀਆਂ, ਸਾਰੀ ਸੰਸਥਾ ਧੋਣੀ ਆ ਕੰਧਾਂ ਤੇ ਚਾਰੇ ਪਾਸੇ, ਕਿਉਂਕਿ ਬਾਥਰੂਮ, ਟੋਇਲਟਾਂ, ਮਤਲਬ ਸੌ ਤੋਂ ਵੱਧ ਤਾਂ ਲੈਟਰੀਨਾਂ ਹੀ ਆ ਸਾਡੇ ਇੱਥੇ, ਟੋਇਲਟਾਂ ਹੀ ਬਣੀਆਂ ਹੋਈਆਂ ਹਨ। ਤੇ ਫਿਰ ਸਾਢੇ ਅੱਠ ਸੌ ਦੇ ਕਰੀਬ ਤਾਂ ਮੈਂਬਰ ਆ ਇੱਥੇ, ਉਹਨਾਂ ਨੂੰ ਸਾਰਿਆਂ ਨੂੰ ਇਸ਼ਨਾਨ ਕਰਾਉਣੇ ਹਰ ਰੋਜ਼ ਦੀ ਰੂਟੀਨ 'ਚ। ਸਾਤੋਂ ਜਿਹੜੀਆਂ ਡੀਪ ਕਲੀਨਿੰਗ ਆ, ਸਫਾਈਆਂ ਵਾ, ਉਹ ਕਿਤੇ ਨਾ ਕਿਤੇ ਮਿਸ ਹੋ ਜਾਂਦੀਆਂ। ਜਿਵੇਂ ਸਟੋਰ ਸਾਫ਼ ਕਰਨੇ ਆ, ਆਲੇ ਦੁਆਲੇ ਸੰਸਥਾ ਦੇ ਘਾਹ ਹੋ ਜਾਂਦਾ, ਉਹ ਸਾਫ਼ ਕਰਨਾ, ਸਾਫ਼ ਸਫਾਈਆਂ। ਮਤਲਬ ਤੁਸੀਂ ਆ ਕੇ ਜੇ ਸਾਡੇ ਨਾਲ ਕੋਈ ਹੱਥ ਵਟਾ ਸਕਦੇ ਹੋ, ਜਿਵੇਂ ਅੱਜ ਇਹ ਸੱਚਾ ਦਸਵੰਧ ਸੇਵਾ ਵਾਲੇ ਵੀਰ ਆ ਲੀਲਾਂ ਤੋਂ, ਇਹ ਆਏ ਹੋਏ ਨੇ। ਇੱਦਾਂ ਹੀ ਸਾਡੇ ਕੋਲ ਕਾਂਝਲੇ ਪਿੰਡ ਤੋਂ ਆਉਂਦੇ ਨੇ ਵੀਰ ਸੇਵਾ ਕਰਾਉਣ। ਇਸ ਤਰ੍ਹਾਂ ਹੀ ਸਾਡੇ ਕੋਲੇ ਆਪਣੇ ਰਾਏਕੋਟ ਵਾਲੇ ਲੋਟਬੱਦੀ ਵਾਲੀ ਟੀਮ ਆਉਂਦੀ ਹੈ, ਹਨਾ। ਅਲੱਗ-ਅਲੱਗ ਪਿੰਡਾਂ ਤੋਂ ਸਾਡੇ ਕੋਲੇ ਵੀਰ ਆਉਂਦੇ ਰਹਿੰਦੇ ਆ। ਤੇ ਹੋਰ ਵੀ ਜਿਹੜੇ ਭੈਣ ਭਰਾ ਸਾਡੀ ਗੱਲ ਸੁਣਦੇ ਆ, ਆਵਾਜ਼ ਸੁਣਦੇ ਆ, ਜ਼ਰੂਰ ਆਇਆ ਕਰੋ, ਸਾਡਾ ਸਾਥ ਦਿਆ ਕਰੋ ਭੈਣ ਭਰਾਵੋ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।